ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਅਸੀਂ ਰਣਜੀਤ ਕੌਰ ਤੇ ਮੇਰੀ ਨਣਦ ਰਣਜੀਤ ਕੌਰ ਤੇ ਮੈਂ ਤੁਹਾਡਾ ਸਵਾਗਤ ਕਰਦੇ ਹਾਂ। ਤੇ ਲਓ, ਅਸੀਂ ਤੁਹਾਡੀ ਤੰਦਰੁਸਤੀ ਦੀ ਕਾਮਨਾ ਕਰਦੇ ਹਾਂ। ਉਮੀਦ ਹੈ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ੇ ਤੇ ਆਪਣੇ ਚਰਨਾਂ ਨਾਲ ਜੋੜ ਕੇ ਰੱਖੇ। ਤੇ ਲਓ, ਅੱਜ ਮੈਂ ਤੁਹਾਨੂੰ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਸੁਣਾਉਣੀ ਆ। ਕਿਹੜਾ ਗੀਤ ਹੈ? ਜਿਵੇਂ ਆਪਾਂ 12 ਮਹੀਨੇ ਤੁਹਾਨੂੰ ਕਿੰਨੇ ਗੀਤ 12 ਮਹੀਨੇ ਸੁਣਾਏ ਨੇ, ਇਹ 7 ਦਿਨਾਂ ਦੇ। 7 ਦਿਨ, ਮਤਲਬ 7 ਦਿਨਾਂ ਦੇ ਵਿੱਚ ਇਹ ਇੱਕ ਔਰਤ ਤੇ ਆਪਣੇ ਪਤੀ ਨੂੰ ਕਹਿ ਰਹੀ ਹੈ ਵੀ ਘਰੇ ਇਸ ਚੀਜ਼ ਦੀ ਥੋੜ ਹੈ, ਉਹ ਜ਼ਰੂਰ ਮੈਨੂੰ ਚਾਹੀਦੀ ਹੈ। ਤੇ ਇਹ ਗੀਤ ਤੁਸੀਂ ਪਹਿਲਾਂ ਵੀ ਸੁਣਿਆ ਹੋਊ, ਮੈਥੋਂ ਬਿਨਾਂ ਹੋਰ ਕਿਸੇ ਤੋਂ ਨਹੀਂ ਸੁਣਿਆ। ਇਹ ਸੱਤੇ ਵਾਰ ਜਿਵੇਂ ਮੈਂ ਸੁਣਾਉਂਗੀ ਹੁਣ ਅੱਜ ਵੀ ਤੁਹਾਨੂੰ। ਇਹ ਵੀ ਭੈਣਾਂ ਦੀ ਹੁਣ ਸਿਫਾਰਸ਼ ਆਈ ਹੈ, ਕਹਿੰਦੇ ਜੀ ਸਾਨੂੰ ਇਹ 7 12 ਦਾ ਗੀਤ ਸੁਣਾਓ, 7 ਮਹੀਨਿਆਂ ਦਾ ਤਾਂ ਬਹੁਤ, 12 ਮਹੀਨਿਆਂ ਦਾ ਬਹੁਤ ਸੁਣਾ ਤੇ ਇਹ ਸੱਤੇ ਬਾਰਾਂ ਦਾ ਗੀਤ ਸੁਣਾਓ। ਤੇ ਜਿਹੜਾ ਨੁਕਤਾ ਪਾਊਂ, ਉਹ ਜਿਵੇਂ ਕੰਨਾਂ 'ਚੋਂ ਆਵਾਜ਼ਾਂ ਨਹੀਂ ਆਉਂਦੀਆਂ ਕਿਸੇ ਨੂੰ, ਕੁਛ ਸੁਣਾਈ ਦੇਈ ਜਾਂਦਾ, ਫਿਰ ਸਾਂ ਸਾਂ ਕੰਨਾਂ 'ਚ ਹੋਈ ਜਾਂਦੀ ਆ, ਮਾਮੂਲੀ ਜਿਹਾ, ਉਹ ਪਹਿਲਾਂ ਹੀ ਮੇਰਾ ਪਾਇਆ ਹੋਇਆ। ਇਸ ਤੋਂ ਬਾਅਦ ਤੁਸੀਂ ਨੁਕਤੇ ਦਾ ਆਨੰਦ ਮਾਣਿਓ। ਤੇ ਲਓ, ਪਹਿਲਾਂ ਤੁਸੀਂ ਮੇਰੇ ਇਸ ਗੀਤ ਦਾ ਆਨੰਦ ਮਾਣੋ। ਤੇ ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਹੈ ਨਾ? ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਢੋਲ ਮੇਰਾ ਮੇਰਾ ਵੇ ਘਰ ਚਰਖੇ ਦੀ ਲੋੜ, ਢੋਲ ਮੇਰਾ ਮੇਰਾ ਵੇ ਘਰ ਚਰਖੇ ਦੀ ਲੋੜ, ਢੋਲ ਮੇਰਾ ਮੇਰਾ ਵੇ ਇਹਦੀ ਡਾਢੀ ਏ ਲੋੜ, ਢੋਲ ਮੇਰਾ ਮੇਰਾ ਵੇ ਇਹਦੀ ਡਾਢੀ ਏ ਲੋੜ। ਸੋਮ ਸੱਚੀਆਂ ਸੁਣਾਵਾਂ, ਚਰਖਾ ਪੇਕਿਆਂ ਤੋਂ ਲਿਆਵਾਂ, ਸੋਮ ਸੱਚੀਆਂ ਸੁਣਾਵਾਂ, ਚਰਖਾ ਪੇਕਿਆਂ ਤੋਂ ਲਿਆਵਾਂ, ਆਂਢ ਗੁਆਂਢ ਦਿਖਾਵਾਂ, ਭੱਜੀ ਫਿਰਾਂ ਵਿੱਚ ਚਾਵਾਂ, ਮੰਗਿਆ ਕਿਸੇ ਨੂੰ ਨਾ ਦੇਵਾਂ, ਕਰੇ ਕੋਈ ਤਰਲੇ ਕਰੋੜ, ਢੋਲ ਮੇਰਾ ਮੇਰਾ ਵੇ ਘਰ ਚਰਖੇ ਦੀ ਲੋੜ, ਢੋਲ ਮੇਰਾ ਮੇਰਾ ਵੇ ਘਰ ਚਰਖੇ ਦੀ ਲੋੜ। ਮੰਗਲ ਮੰਗਲ ਮਨਾਇਆ, ਹੱਥ ਚਰਖੇ ਨੂੰ ਪਾਇਆ, ਮੰਗਲ ਮੰਗਲ ਮਨਾਇਆ, ਹੱਥ ਚਰਖੇ ਨੂੰ ਪਾਇਆ, ਚਰਖਾ ਤ੍ਰਿੰਜਣਾ ਚ ਡਾਹਿਆ, ਤੰਦ ਸ਼ੌਕ ਦਾ ਪਾਇਆ, ਗੀਤ ਹੇਕਾਂ ਵਾਲੇ ਗਾਵਾਂ ਵਿੱਚ ਨਾਂ ਤੇਰਾ ਜੋੜ, ਢੋਲ ਮੇਰਾ, ਮੇਰਾ ਵੇ ਕਰ ਚਰਖੇ ਦੀ ਲੋੜ, ਢੋਲ ਮੇਰਾ, ਮੇਰਾ ਵੇ ਕਰ ਚਰਖੇ ਦੀ ਲੋੜ। ਬੁੱਧ ਦਿਨ ਕਹਿੰਦੇ ਸ਼ੁੱਧ, ਬੁੱਧ ਦਿਨ ਕਹਿੰਦੇ ਸ਼ੁੱਧ, ਸੁੱਖਾਂ ਸੁੱਖ ਦੀ ਨੂੰ ਆਇਆ। ਮੈਂ ਤਾਂ ਸ਼ੁਕਰ ਮਨਾ ਕੇ, ਮੈਂ ਤਾਂ ਸ਼ੁਕਰ ਮਨਾ ਕੇ ਤੰਦ ਤੇਰੇ ਨਾਂ ਦਾ ਪਾਇਆ। ਛੋਪਾ ਰੱਖ ਕੇ ਵਿਚਾਲੇ ਚਰਖੇ ਬੈਠੀ ਆਂ ਜੋੜ, ਢੋਲ ਮੇਰਾ, ਮੇਰਾ ਵੇ ਕਰ ਚਰਖੇ ਦੀ ਲੋੜ, ਢੋਲ ਮੇਰਾ, ਮੇਰਾ ਵੇ ਕਰ ਚਰਖੇ ਦੀ ਲੋੜ। ਵੀਰਵਾਰ ਸਵੇਰੇ ਮੇਰੇ ਤੇਰੇ ਨਾਲ ਝੇੜੇ, ਵੀਰਵਾਰ ਸਵੇਰੇ ਮੇਰੇ ਤੇਰੇ ਨਾਲ ਝੇੜੇ, ਤੈਨੂੰ ਯਾਦ ਕਰਾਂ ਵੇ ਹਰ ਚਰਖੇ ਦੇ ਗੇੜੇ, ਤੈਨੂੰ ਯਾਦ ਕਰਾਂ ਵੇ ਹਰ ਚਰਖੇ ਦੇ ਗੇੜੇ। ਕਾਗ ਬੋਲਿਆ ਬਨੇਰੇ ਕਿਤੋਂ ਆ ਛੇਤੀ ਵੜ, ਢੋਲ ਮੇਰਾ, ਮੇਰਾ ਵੇ ਕਰ ਚਰਖੇ ਦੀ ਲੋੜ, ਢੋਲ ਮੇਰਾ, ਮੇਰਾ ਵੇ ਕਰ ਚਰਖੇ ਦੀ ਲੋੜ। ਸ਼ੁਕਰ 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 ਚਰਖਾ ਮਸ਼ੀਨ, ਸੂਤ ਕੱਤੇ ਵੇ ਮਹੀਨ, ਸ਼ੁਕਰ ਚਰਖਾ ਮਸ਼ੀਨ, ਸੂਤ ਕੱਤੇ ਵੇ ਮਹੀਨ, ਇਹਦੇ ਪੱਟ ਨੇ ਰੰਗੀਨ, ਹੱਥਾ ਬੜਾ ਹੀ ਸ਼ੌਕੀਨ। ਸੁਣ ਕੇ ਚਰਖੇ ਦੀ ਕੂਕਰ ਪਹਿਲਾਂ ਪਾਉਂਦੇ ਨੇ ਮੋਰ, ਢੋਲ ਮੇਰਾ, ਮੇਰਾ ਵੇ ਕਰ ਚਰਖੇ ਦੀ ਲੋੜ, ਢੋਲ ਮੇਰਾ, ਮੇਰਾ ਵੇ ਕਰ ਚਰਖੇ ਦੀ ਲੋੜ। ਸ਼ਨੀ ਦੇਖ ਮੇਰੀ ਸ਼ਾਨ, ਸਈਆਂ ਵਿੱਚ ਮੈਂ ਰਕਾਨ, ਸ਼ਨੀ ਦੇਖ ਮੇਰੀ ਸ਼ਾਨ, ਸਈਆਂ ਵਿੱਚ ਮੈਂ ਰਕਾਨ, ਚਰਖਾ ਕੱਤਦੀ ਨੂੰ ਸਿੰਘ ਜੀ ਕਦੇ ਆਵੇ ਨਾ ਥਕਾਨ, ਚਰਖਾ ਕੱਤਦੀ ਨੂੰ ਸਿੰਘ ਜੀ ਕਦੇ ਆਵੇ ਨਾ ਥਕਾਨ। ਸਾਰਾ ਕੱਤ ਲਿਆ ਘੋੜਾ, ਹੱਸ ਹੱਸ ਕਰਾਂ ਮੈਂ ਕਲੋਲ, ਢੋਲ ਮੇਰਾ ਮੇਰਾ ਵੇ ਕਰ ਚਰਖੇ ਦੀ ਲੋੜ, ਢੋਲ ਮੇਰਾ ਮੇਰਾ ਵੇ ਕਰ ਚਰਖੇ ਦੀ ਲੋੜ। ਐਤਵਾਰ ਸਿੰਘਾ ਆ ਜਾ, ਹਾਲ ਸੁਣ ਜਾ ਸੁਣਾ ਜਾ। ਐਤਵਾਰ ਸਿੰਘਾ ਆ ਜਾ, ਹਾਲ ਸੁਣ ਜਾ ਸੁਣਾ ਜਾ। ਚੂਰੀ ਕੁੱਟ ਕੇ ਖਵਾਵਾਂ, ਵਿੱਚ ਮੱਖਣ ਵੇ ਪਾਵਾਂ। ਚੂਰੀ ਕੁੱਟ ਕੇ ਖਵਾਵਾਂ, ਵਿੱਚ ਮੱਖਣ ਵੇ ਪਾਵਾਂ। ਅਰਜ਼ਾਂ ਕਰਦੀ ਏ ਬੰਦੀ, ਮੇਰਾ ਕਹਿਣਾ ਨਾ ਮੋੜ, ਢੋਲ ਮੇਰਾ ਮੇਰਾ ਵੇ ਕਰ ਚਰਖੇ ਦੀ ਲੋੜ, ਢੋਲ ਮੇਰਾ ਮੇਰਾ ਵੇ ਕਰ ਚਰਖੇ ਦੀ ਲੋੜ, ਢੋਲ ਮੇਰਾ ਮੇਰਾ ਵੇ ਕਰ ਚਰਖੇ ਦੀ ਲੋੜ। ਲਓ ਜੀ, ਗੀਤ ਹੋਇਆ ਪੂਰਾ। ਪੱਖੀ ਤਾਂ ਕਿੰਨਿਆਂ ਨੇ ਮੰਗਾ ਲਈ, ਅਸੀਂ ਵੀ ਮੰਗਾ ਲਈ ਵੇਲਣਾ ਝੱਲਣ ਨੂੰ, ਪਰ ਚਰਖੇ ਵਾਲੀ ਨੇ ਤਾਂ ਫਿਰ ਹੁਣ ਮਿਹਨਤ ਹੀ ਕਰੂਗੀ ਨਾ, ਕਮਾਈ ਕਰੂਗੀ ਉਹ ਤਾਂ, ਹੈ ਨਾ? ਵਧੀਆ ਕੰਮ ਪੱਖੇ, ਉਹ ਤਾਂ ਕਹਿੰਦੀ ਮੈਂ ਵਿਹਲੀ ਹਾਂ, ਮੈਂ ਪੱਖੀ ਝੱਲੀ ਜਾਵਾਂ। ਅਤੇ ਅੱਜ ਮੈਂ ਇਹ ਮਿਹਨਤ ਕਰਨ ਵਾਲਾ ਤੁਹਾਨੂੰ ਗੀਤ ਸੁਣਾਇਆ, ਹੈ ਨਾ? ਅਤੇ ਦੱਸਿਓ ਤੁਹਾਨੂੰ ਕਿਹੋ ਜਿਹਾ ਲੱਗਿਆ, ਜ਼ਰੂਰ ਕਮੈਂਟ ਕਰਿਓ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਹੈ ਨਾ? ਅਤੇ ਲਓ ਹੁਣ ਆ ਜਾਓ ਤੁਸੀਂ ਨੁਕਤੇ ਵੱਲ। ਇਸ ਗੀਤ ਨੂੰ ਢੋਲਕੀ 'ਤੇ ਵੀ ਗਾ ਸਕਦੇ ਹਾਂ। ਇਹਦੀ ਤਰਜ਼ਾਂ ਦੋ ਤਿੰਨ ਤਰ੍ਹਾਂ ਨਾਲ ਮੈਂ ਤੁਹਾਨੂੰ ਉਹ ਫਿਰ ਗਾ ਕੇ ਸੁਣਾਉਂਗੀ, ਅਤੇ ਫਿਰ ਮੇਰੀ ਨਣਦ ਤੋਂ ਨਾਲ ਉਸ ਤਰ੍ਹਾਂ ਗਾਇਆ ਜਾਂਦਾ। ਅਤੇ ਇਹਦੀਆਂ ਮਤਲਬ ਦੋ ਤਿੰਨ ਤਰਜ਼ਾਂ ਨਿਕਲਦੀਆਂ ਨੇ, ਫਿਰ ਅਸੀਂ ਸਿੰਪਲ ਹੀ ਗਾਇਆ ਤਾਂ ਕਿ ਤੁਸੀਂ ਸਾਰੇ ਇਹਨੂੰ ਗਾ ਸਕੋ, ਹੈ ਨਾ? ਇਸ ਤਰ੍ਹਾਂ ਸਾਰੇ ਗਾ ਲਓਗੇ ਤੁਸੀਂ। ਅਤੇ ਲਓ ਜਿਹੜੀ ਮਰਜ਼ੀ ਤਰਜ਼ ਕੱਢ ਲਓ, ਵੈਸੇ ਤੁਹਾਨੂੰ ਵੀ ਆਉਂਦੇ ਹੋਣੇ ਇਹ ਜਿਹੇ ਗੀਤ ਤਾਂ, ਅਤੇ ਨਹੀਂ ਤੁਹਾਨੂੰ ਕਦੇ ਫੇਰ ਮੈਂ ਇਕੱਲੀ ਹੋਰ ਤਰਜ਼ 'ਚ ਗਾ ਕੇ ਸੁਣਾਉਂਗੀ। ਅਤੇ ਲਓ ਹੁਣ ਤੁਸੀਂ ਆ ਜਾਓ ਨੁਕਤੇ ਵੱਲ। ਉਹ ਜਿਵੇਂ ਕੰਨਾਂ 'ਚੋਂ ਆਵਾਜ਼ਾਂ ਆਉਂਦੀਆਂ ਨੇ, ਹੈ ਨਾ? ਕੋਈ ਕੋਈ ਕਹਿੰਦਾ ਜੀ ਮੈਨੂੰ ਸੀ ਸੀ ਸਾਂ ਸਾਂ ਦੀ ਆਵਾਜ਼ ਆਉਂਦੀ ਆ, ਕੋਈ ਕਹਿੰਦੇ ਪਤਾ ਨਹੀਂ ਕੀ ਹੋਈ ਜਾਂਦਾ ਕੰਨਾਂ 'ਚ, ਹੈ ਨਾ? ਉਹ ਜਮਾਂ ਹੀ ਇੰਨਾ ਸੌਖਾ ਹੈ। ਮੇਰੇ ਕੋਲ ਇੱਕ ਮੋਹਾਲੀ ਤੋਂ ਭੈਣ ਆਈ, ਮੈਂ ਉਹਦਾ ਨਾਂ ਭੁੱਲ ਜਾਂਦੀ ਹਾਂ, ਅਤੇ ਉਹਨਾਂ ਨੂੰ ਮੈਂ ਇਹ 'ਤੇ ਪਾਤਾ, ਵੀਡੀਓ ਮੇਰੀ ਪਾਈ ਹੋਈ ਆ ਵੀ ਗਊ ਮੂਤਰ ਲਿਆਓ, ਉਹ ਇੱਕ ਵਾਰੀ ਬਸ ਕੰਨ 'ਚ ਰੂੰ ਨਾਲ ਪਾ ਲਿਆ, ਕੰਨ 'ਚ ਪਾ ਕੇ ਦੋਹੇ ਕੰਨਾਂ 'ਚ ਪੈ ਗਏ। ਰਾਤ ਨੂੰ ਪਾ ਲਓ, ਦਿਨ 'ਚ ਵੀ ਪਾ ਸਕਦੇ ਹੋ, ਜਾਣੀ ਰਾਤ ਨੂੰ ਪਾ ਕੇ ਬਹਿ ਜਾਓ, ਸਵੇਰ ਨੂੰ ਚੱਲ ਮੁੜ ਕੇ ਕਦੇ ਤੁਹਾਡੇ ਕੰਨ ਇੱਕ ਵਾਰੀ, ਦੋ ਵਾਰੀ ਜੇ ਕੋਈ ਮਾੜਾ ਮੋਟਾ ਰਹਿੰਦਾ ਦੋ ਵਾਰੀ ਨਹੀਂ, ਇੱਕ ਜਿਹਨੇ ਵੀ ਪਾਇਆ ਇੱਕ ਵਾਰੀ 'ਚ ਹੀ ਠੀਕ ਹੋ ਗਏ। ਉਹ ਕਹਿੰਦੇ ਜੀ ਵੀ ਮੈਂ ਕਿਹਾ ਵੀ ਤਾਜ਼ਾ ਗਊ ਦਾ ਲਿਆਓ ਜਾ ਕੇ ਗਊਸ਼ਾਲਾ ਤੋਂ, ਜਾਂ ਉੱਥੇ ਹੀ ਪਾ ਕੇ ਆ ਜਾਓ, ਨਹੀਂ ਘਰੇ ਲਿਆਓ, ਹੈ ਨਾ? ਅਤੇ ਤੁਸੀਂ ਮਤਲਬ ਉਹ ਕਹਿੰਦੇ ਜੀ ਸਾਨੂੰ, ਮੇਰੇ ਹਸਬੈਂਡ ਨੂੰ ਮੈਂ ਭੇਜਿਆ, ਮੋਹਾਲੀ ਵਾਲੇ ਭੈਣ ਜੀ ਕਹਿੰਦੇ, ਉਹਨਾਂ ਨੇ ਸਾਨੂੰ ਬੋਤਲ ਜਿਹੀ ਦੇਤੀ ਬਣੀ ਬਣਾਈ, ਤੇ ਕਹਿੰਦੇ ਮੈਂ ਤਾਂ ਕਿਹਾ ਵੀ ਇਹ ਤਾਂ ਐਂ ਚਾਹੀਦਾ ਸੀਗਾ, ਸਿੱਧਾ ਲੈ ਕੇ ਆਉਣਾ ਸੀ। ਉਹ ਕਹਿੰਦੇ ਵੀ ਇਹਦਾ ਵੀ ਇਹੀ ਫਾਇਦਾ ਹੈਗਾ। ਕਹਿੰਦੀ ਮੈਂ ਪਾ ਲਿਆ ਤੇ ਮੇਰਾ ਤਾਂ ਮੁੜ ਕੇ ਕੰਨਾਂ 'ਚ ਕੋਈ ਕਦੇ ਆਵਾਜ਼ ਹੀ ਨਹੀਂ ਆਈ, ਵੀ ਮੈਂ ਹੁਣ ਦੂਜਾ ਵੀ ਲਿਆਵਾਂ? ਮੈਂ ਕਿਹਾ ਜਦੋਂ ਇਹਦੇ ਨਾਲ ਠੀਕ ਹੋ ਗਏ, ਫਿਰ ਹੋਰ ਲਿਆਉਣ ਦਾ ਕੋਈ ਫਾਇਦਾ ਨਹੀਂ। ਜੇ ਕਿਸੇ ਨੂੰ ਇਹਦੇ ਨਾਲ ਨਾ ਠੀਕ ਆਵੇ ਤਾਂ ਫਿਰ ਸਿੱਧਾ ਜਾ ਕੇ ਗਊ, ਤਾਜ਼ੀ ਸੂਈ ਗਊ ਨਾ ਹੋਵੇ, ਦੇਸੀ ਗਊ ਦਾ ਹੋਵੇ, ਹੈ ਨਾ, ਉਹ ਲਿਆਓ ਤੇ ਪਰਮਾਤਮਾ ਭਲੀ ਕਰੂ, ਮੁੜ ਕੇ ਤੁਹਾਡੇ ਕੰਨਾਂ 'ਚੋਂ ਆਵਾਜ਼ ਨਹੀਂ, ਕੰਨਾਂ ਦਾ ਕੋਈ ਰੋਗ ਹੀ ਨਹੀਂ ਰਹਿੰਦਾ, ਕੁਛ ਵੀ ਹੈ, ਚਾਹੇ ਕੰਨ ਡੁੱਲਦਾ ਤਾਂ ਵੀ ਗਊ ਪਿਸ਼ਾਬ ਹੀ ਪਾਉਂਦਾ, ਸਮਝ ਗਏ ਨਾ? ਤੇ ਲਓ ਹੁਣ ਦਿਓ ਸਾਨੂੰ ਛੁੱਟੀਆਂ ਤੇ ਕੱਲ੍ਹ ਨੂੰ ਮਿਲਾਂਗੇ ਫਿਰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।